ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਪਿੰਡ ਕਮਾਲਪੁਰ, ਡਿਸਟ੍ਰਿਕਟ ਸੰਗਰੂਰ, ਨਜ਼ਦੀਕ ਦਿੜਬਾ ਦੇ ਹਰਪ੍ਰੀਤ ਕਮਾਲਪੁਰ ਦੇ ਖੇਤ ਵਿੱਚ ਆਏ ਹੋਏ ਹਾਂ। ਬਾਈ ਖੇਤੀਬਾੜੀ ਸੰਬੰਧ 'ਚ ਝੋਨੇ ਦੀ ਫਸਲ ਹੈਗੀ ਹੈ ਚਾਹੇ ਕਣਕ ਦੀ ਫਸਲ ਹੈਗੀ ਹੈ, ਕਾਫੀ ਤਜਰਬੇ ਰੱਖਦਾ ਹੈਗਾ। ਹਰ ਸਾਲ ਭਾਵੇਂ ਕੋਈ ਬਿਮਾਰੀ ਆਉਂਦੀ ਹੈਗੀ ਹੈ ਜਾਂ ਕੋਈ ਕਿਸੇ ਕਣਕ ਝੋਨੇ ਵਿੱਚ ਕੋਈ ਹੋਰ ਪ੍ਰੋਬਲਮ ਆਉਂਦੀ ਹੈਗੀ ਹੈ, ਬਾਈ ਦੇ ਨਾਲ ਸਲਾਹ ਮਸ਼ਵਰਾ ਵੀ ਹੁੰਦਾ ਹੈਗਾ। ਅੱਜ ਕਾਫੀ ਗੱਲਾਂ 'ਤੇ ਵਿਚਾਰ ਚਰਚਾ ਹੋਣੀ ਹੈ, ਜਿਵੇਂ ਪਹਿਲਾਂ ਬੌਨਾ ਰੋਗ ਆਇਆ ਹੈਗਾ, BLB ਰੋਗ ਆਇਆ ਹੈਗਾ ਅਤੇ ਹੁਣ ਜਿਹੜਾ ਹਲਦੀ ਰੋਗ ਆਇਆ ਹੈਗਾ, ਇਹਦੇ ਬਾਰੇ ਆਪਾਂ 5-7 ਮਿੰਟ ਬਾਈ ਦੇ ਨਾਲ ਗੱਲਬਾਤ ਕਰਨੀ ਹੈ। ਵੀਡੀਓ ਦੇ ਨਾਲ ਐਂਡ ਤੱਕ ਤੁਸੀਂ ਬਣੇ ਰਹਿਣਾ। ਆਪਾਂ ਹਰਪ੍ਰੀਤ ਸਿੰਘ ਕਮਾਲਪੁਰ ਦੇ ਨਾਲ ਕਾਫੀ ਸਾਲਾਂ ਤੋਂ ਜੁੜੇ ਹੋਏ ਹਾਂ। ਬਾਈ ਕਾਫੀ ਤਰ੍ਹਾਂ ਦੇ ਜਿਹੜੇ ਤਜਰਬੇ ਰੱਖਦਾ ਖੇਤੀਬਾੜੀ ਸੰਬੰਧ 'ਚ, ਝੋਨੇ ਦੀ ਫਸਲ ਹੈ ਚਾਹੇ ਕਣਕ ਦੀ ਫਸਲ ਹੈਗੀ ਆ। ਹੋਰ ਠੀਕ ਠਾਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ, ਵਧੀਆ ਜੀ ਵਧੀਆ।
ਅਤੇ ਹੋਰ ਫਸਲ ਵਾੜੀ ਠੀਕ ਠਾਕ ਵਧੀਆ ਖੜ੍ਹੀ ਆ ਬਾਈ?
ਫਸਲ ਵਾਲੀ ਠੀਕ ਹੈ ਜੀ, ਪਰ ਇਸ ਵਾਰ ਪੰਜਾਬ 'ਤੇ ਤੁਸੀਂ ਐਂ ਲਾ ਲਓ ਬਾਹਲਾ ਕਹਿਰ ਸੀਗਾ। ਪਹਿਲਾਂ ਉੱਧਰ ਆਪਣੇ ਕੁਛ ਜ਼ਿਲ੍ਹੇ, ਪੰਜ ਛੇ ਜ਼ਿਲ੍ਹੇ ਆਪਣੇ ਹੜ੍ਹਾਂ 'ਚ ਆ ਗਏ ਅਤੇ ਕੁਛ ਜਿਹੜੇ ਇੱਧਰ ਨੇ ਉਹ ਬੌਣਾ, ਜਿਹਨੂੰ ਸਦਰਨ ਰਾਈਸ ਡਵਾਰਫ ਵਾਇਰਸ ਕਹਿੰਦੇ ਆ, ਉਹਦੀ ਮਾਰ 'ਚ ਨੇ।
ਠੀਕ ਹੈ ਜੀ।
ਚਲੋ ਜਿਹੜਾ ਉੱਧਰਲਾ ਆਪਣਾ ਨੁਕਸਾਨ ਆ ਪੰਜਾਬ ਦਾ, ਉਹ ਸਾਰਿਆਂ ਨੂੰ ਪਤਾ ਵੀ ਜਿਹੜੇ ਸਾਰਿਆਂ ਨੂੰ ਦਿਖ ਰਿਹਾ, ਦਿਖਣਾ ਵੀ ਚਾਹੀਦਾ ਉਹ ਨੁਕਸਾਨ। ਅਤੇ ਇੱਧਰ ਜਿਹੜਾ ਸਦਰਨ ਰਾਈਸ ਡਵਾਰਫ ਵਾਇਰਸ ਆ, ਬੌਣਾ ਬੂਝਾ ਰੋਗ ਕਹਿੰਦੇ ਆ, ਇਹ ਨੁਕਸਾਨ ਕਿਸੇ ਨੂੰ ਵੀ ਨਹੀਂ ਦੀਂਹਦਾ, ਇਹਦੇ ਬਾਰੇ ਵੀ ਮਾਹਿਰਾਂ ਨੂੰ ਸੋਚਣਾ ਚਾਹੀਦਾ ਜੀ।
ਹਾਂਜੀ, ਜਿਵੇਂ ਲਾ ਲਓ ਪਹਿਲਾਂ ਜਿਵੇਂ ਸ਼ੁਰੂਆਤੀ ਤੌਰ 'ਤੇ ਹੈ ਨਾ ਜੂਨ ਜੁਲਾਈ ਦੇ ਵਿੱਚ ਹੈ ਨਾ, ਮੰਨ ਜੁਲਾਈ ਦੇ ਐਂਡ ਦੇ ਵਿੱਚ ਬੌਨੇ ਰੋਗ ਦੀ ਕਾਫੀ ਜ਼ਿਆਦਾ ਰੌਲਾ ਪੈ ਗਿਆ ਸੀ, ਬੌਨਾ ਰੋਗ ਆ ਗਿਆ। ਉਦੋਂ ਤਾਂ 2-4 ਦਿਨ ਤਾਂ ਐਕਟਿਵ ਰਿਹਾ ਬਾਈ, ਉਸ ਤੋਂ ਬਾਅਦ ਫੇਰ ਇਹ ਮਸਲਾ ਦੱਬ ਗਿਆ ਹੈ ਨਾ।
ਹਾਂ ਜੀ ਹਾਂ।
ਤੁਹਾਡੇ ਹਿਸਾਬ ਦੇ ਨਾਲ ਕਿਹੜੀਆਂ ਕਿਸਮਾਂ ਦੇ ਵਿੱਚ ਬਈ ਜ਼ਿਆਦਾ ਆਇਆ ਅਤੇ ਕਿਹੜਾ ਏਰੀਆ ਜ਼ਿਆਦਾ ਪ੍ਰਭਾਵਿਤ ਹੋਇਆ ਇਹਦੇ ਨਾਲ?
ਇਸ ਵਾਰ ਲਾਈਟ ਪਹਿਲਾਂ ਆਉਣ ਕਰਕੇ ਅਤੇ ਆਪਾਂ ਨੇ 5 ਜੂਨ ਨੂੰ ਹੀ ਕਿਆ ਸ਼ੁਰੂ ਕਰਤੀ ਆਪਣੀ ਲਾਉਣੀਆਂ ਕਿਸਮਾਂ, ਅਤੇ ਉਹਦੇ ਕਰਕੇ ਵੀ, ਪਰ ਜਿਹੜਿਆਂ ਲੋਕਾਂ ਨੇ 20 ਜੂਨ ਨੂੰ ਵੀ ਲਾਈਆਂ ਨੇ ਉਹਨਾਂ ਦੇ ਵਿੱਚ ਵੀ ਇਹ ਵਾਇਰਸ ਹੈਗਾ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਅਤੇ ਕੋਈ ਕਿਸਮ ਵੀ ਆਪਾਂ ਇੱਕ ਦੋ ਕਿਸਮਾਂ ਕਹਿ ਸਕਦੇ ਹਾਂ, ਇੱਕ ਤਾਂ PR 126, ਇੱਕ ਪੀਲੀ ਊਸ਼ਾ ਨੂੰ ਛੱਡ ਕੇ ਇਹ ਕੁਛ 1509 ਨੂੰ ਨਹੀਂ ਆਇਆ ਮੇਰੇ, ਅਤੇ ਬਾਕੀ ਪੀਲੀ ਊਸ਼ਾ, ਇੱਕ PR 126 ਨੂੰ ਛੱਡ ਕੇ ਸਾਰੀਆਂ ਕਿਸਮਾਂ ਦੇ ਵਿੱਚ ਹੀ ਆਇਆ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਹਾਂ।
ਅਤੇ ਜੇ ਗੱਲ ਕਰੀਏ ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਜ਼ਿਆਦਾ ਮਤਲਬ ਨੁਕਸਾਨ ਹੋਇਆ ਬਾਈ?
ਇਹਦੇ ਬਈ ਜੀ ਪਟਿਆਲੇ, ਪਟਿਆਲੇ ਦਾ ਰਾਜਪੁਰ ਏਰੀਆ, ਫਤਿਹਗੜ੍ਹ ਸਾਹਿਬ ਏਰੀਆ, ਹਰਿਆਣੇ ਦਾ ਪਿਹੋਵਾ ਏਰੀਆ, ਬਾਕੀ ਸਾਡੇ ਪਿੰਡ ਦਾ ਵੀ ਕੁਛ ਰਕਬਾ ਹੈਗਾ ਅਤੇ ਕਮਾਲਪੁਰ, ਸਾਰੇ ਡਿਸਟ੍ਰਿਕਟ ਸੰਗਰੂਰ ਦੇ ਵਿੱਚ ਵੀ ਬਹੁਤ ਖੇਤ ਨੇ ਇਹੋ ਜਿਹੇ ਵੀ ਜਿਹੜਾ ਬੌਣਾ ਬੂਝਾ ਵਾਇਰਸ ਆਇਆ।
ਠੀਕ ਹੈ। ਠੀਕ ਹੈ ਜੀ। ਅੱਛਾ ਜੀ। ਲਗਭਗ ਜੇ ਬਾਈ ਜਿਹੜੇ ਆਪਾਂ ਮੇਨ ਮੇਨ ਜ਼ਿਲ੍ਹਿਆਂ ਦੀ ਗੱਲ ਕਰੀਏ ਹੈ ਨਾ, ਇਹਨਾਂ ਵਿੱਚ ਜੇ ਕਿਸੇ ਨੇ 5 ਜਾਂ 10 ਕਿੱਲੇ ਲਾਏ, ਜੇ 10 ਕਿੱਲੇ ਲਾਏ ਉਹਦੇ ਵਿੱਚੋਂ 4 ਤੋਂ 5 ਏਕੜ ਤਾਂ ਖਰਾਬ ਹੋਈ ਹੈ ਬੌਨੇ ਰੋਗ ਨਾਲ ਹੈ ਨਾ।
ਹਾਂ ਜੀ ਹਾਂ, 10 ਦੇ ਵਿੱਚੋਂ 3-4 ਏਕੜ ਜਿਹਨੇ ਪੂਸਾ ਲਾਈ ਆ ਜਾਂ ਪਹਿਲਾਂ ਲਾਈ ਆ, ਹੋਰ ਵੀ ਕੋਈ ਵੀ ਵੈਰਾਈਟੀ ਲਾਈ ਆ, ਆਪਾਂ ਇਕੱਲੀ ਦਾ ਨਾਂ ਨਹੀਂ ਲੈਂਦੇ, ਸਾਰਿਆਂ ਦੇ 10 ਚੋਂ 3 ਕਿੱਲੇ, 3.5 ਕਿੱਲੇ ਉਹ ਖਰਾਬ ਹੀ ਗਏ।
ਠੀਕ ਹੈ ਜੀ। ਹਾਈਬ੍ਰਿਡ ਕਿਸਮਾਂ ਵੀ ਇਹਦੀ ਲਪੇਟ 'ਚ ਆਈਆਂ ਨੇ।
ਲਪੇਟ ਹਾਂ ਜੀ, ਹਾਂ ਹਾਂ, ਸਾਰੀਆਂ ਇਹਦੀ ਲਪੇਟ 'ਚ ਨੇ।
ਅਤੇ ਆਉਣ ਵਾਲੇ ਸਾਲਾਂ ਦੇ ਵਿੱਚ ਬਈ ਇਹਦਾ ਮੰਨ ਲੈ ਜਿਹੜੇ ਖੇਤੀਬਾੜੀ ਮਾਹਰ ਹੈਗੇ ਆ, ਚਾਹੇ ਖੇਤੀਬਾੜੀ ਯੂਨੀਵਰਸਿਟੀਆਂ ਹੈਗੀਆਂ ਨੇ, ਹੈ ਨਾ, ਇਹਨਾਂ ਦੇ ਲਈ ਕੀ ਮੈਸੇਜ ਹੈ ਜਾਂ ਕੀ ਮਤਲਬ ਕੀ ਕਰ ਸਕਦੇ ਆ, ਮਤਲਬ ਇਹਦੀ ਰੋਕਥਾਮ ਕਿਸ ਤਰ੍ਹਾਂ ਹੋ ਸਕਦੀ ਹੈ?
ਹੂੰ ਹੂੰ ਹੂੰ। ਇਹਦੀਆਂ ਬਾਈ ਜੀ ਜਿਵੇਂ ਇਹ ਨਵਾਂ ਵਾਇਰਸ ਆ, ਸਦਰਨ ਰਾਈਸ ਡਵਾਰਫ ਵਾਇਰਸ, ਇਹਦੀਆਂ ਕਿਸਮਾਂ ਜਿਹੜੀਆਂ ਇਹਨੂੰ ਚੱਲ ਸਕਦੀਆਂ ਨੇ ਉਹ ਦੇਖਣੀਆਂ ਚਾਹੀਦੀਆਂ ਨੇ, ਜਾਂ ਜਿਵੇਂ ਮਾਹਰ ਚਲੋ ਆਪਦੀ ਮਿਹਨਤ ਕਰ ਰਹੇ ਨੇ, ਕੁਛ ਵਰਾਇਟੀਆਂ ਇਹਨਾਂ ਨੂੰ ਜਿਹੜੀਆਂ ਇਹਦੇ ਪ੍ਰਤੀ ਸਹਿਣਸ਼ੀਲਤਾ ਰੱਖਦੀਆਂ ਨੇ, ਜਿਹਨੂੰ ਬੌਣਾ ਵਾਇਰਸ ਨਹੀਂ ਆਉਂਦਾ, ਉਹਨਾਂ ਦਾ ਉਹ ਕੱਢਣੀਆਂ ਚਾਹੀਦੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਵੀ ਉਹਦਾ ਪ੍ਰਕੋਪ ਉਹ 'ਤੇ ਘੱਟ ਹੋਵੇ। ਹੂੰ ਹੂੰ।
ਠੀਕ ਹੈ ਜੀ। ਦਵਾਈ ਤਾਂ ਫਿਰ ਇਹਦੇ ਉੱਪਰ ਕੋਈ ਕੰਮ ਕਰਦੇ ਨਹੀਂ ਹੈ, ਕੋਈ ਨਾ ਤੇਲੇ ਵਾਲੀ ਹੈ ਨਾ ਕੋਈ ਫੰਗੀਸਾਈਡ, ਕਿਸੇ ਨੇ ਕੰਮ ਨਹੀਂ ਕੀਤਾ ਬਸ।
ਦਵਾਈ ਦਾ ਕੋਈ ਕੰਮ ਨਹੀਂ। ਹਾਂ ਜੀ, ਹਾਂ ਹਾਂ। ਤੇਲੇ ਵਾਲੀ ਚਲੋ ਐਂ ਕਹਿੰਦੇ ਨੇ ਉਹ ਜਿਹੜਾ ਇਹ ਵਾਇਰਸ ਆ, ਪਹਿਲਾਂ ਇਹ ਸਿਆਲ ਇੱਕ ਪੋਹਾ ਘਾਹ ਜਿਹਾ ਹੁੰਦਾ ਉਹ 'ਤੇ ਜਿਉਂਦਾ ਰਹਿੰਦਾ, ਉਦੋਂ ਬਾਅਦ ਇਹ ਪਨੀਰੀ ਦੇ ਵਿੱਚ ਦੰਦੀ ਵੱਢ ਕੇ ਤੇਲਾ ਪਨੀਰੀ ਦੇ ਵਿੱਚ ਉਹਨੂੰ ਲੈ ਜਾਂਦਾ, ਪਨੀਰੀ ਤੋਂ ਬਾਅਦ ਚਲੋ ਝੋਨੇ 'ਚ ਤਾਂ ਆਉਣੀ ਆਉਣਾ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ ਜੀ ਹਾਂ।
ਅਤੇ ਬਾਈ ਜਿਵੇਂ ਉਸ ਤੋਂ ਬਾਅਦ ਕਾਫੀ ਰੌਲਾ ਕਾਫੀ ਕਿਸਮਾਂ ਦੇ ਵਿੱਚ BLV ਦਾ ਰੌਲਾ ਵੀ ਪਿਆ ਸੀ, ਹੈ ਨਾ, ਉਹ ਕੋਈ ਐਡਾ ਮੰਨ ਲਓ ਰੌਲਾ ਨਹੀਂ ਸੀ, ਹੈ ਨਾ, ਉਹ ਚਲੋ ਫੰਗੀਸਾਈਡ ਦੇ ਨਾਲ ਜਾਂ ਕੋਪਰ ਦੇ ਨਾਲ, ਹੈ ਨਾ, ਉਹ ਸੈੱਟ ਹੋ ਗਿਆ।
ਹੂੰ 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 ਹੂੰ।
ਅਤੇ ਉਸ ਤੋਂ ਬਾਅਦ ਹੁਣ ਤੀਸਰਾ ਜਿਹੜਾ ਮੰਨ ਲਾ ਵੀ ਜ਼ਿਆਦਾ ਪ੍ਰਭਾਵਿਤ ਕਰ ਰਿਹਾ ਝੋਨਿਆਂ ਨੂੰ, ਆਹ ਕਰ ਰਿਹਾ ਬਾਈ ਹਲਦੀ ਰੋਗ, ਡੋਡੀ ਰੋਗ ਅਤੇ ਗਟੋਲੀ ਰੋਗ ਕਹਿ ਦਿੰਦੇ ਆ, ਹੈ ਨਾ।
ਹਾਂ ਜੀ ਹਾਂ। ਹੂੰ ਹੂੰ ਹੂੰ।
ਇਹਦੇ ਹੱਲ ਦੇ ਲਈ ਮੰਨ ਲਓ ਕਿਸਾਨਾਂ ਨੇ ਬਹੁਤ ਕੁਛ ਕੀਤਾ ਪਹਿਲਾਂ ਬਈ, ਹੈ ਨਾ, ਕਿਸੇ ਨੇ ਕੁਛ ਵਰਤਿਆ, ਕਿਸੇ ਨੇ ਕੁਛ ਵਰਤਿਆ।
ਹਾਂ ਜੀ ਹਾਂ। ਹੂੰ ਹੂੰ ਹੂੰ।
ਇਹਨੇ ਕੋਈ ਵੀ ਕਿਸਮ ਮਤਲਬ ਬਾਸਮਤੀਆਂ ਛੱਡ ਕੇ, ਹੈ ਨਾ, ਸਾਰੀਆਂ ਕਿਸਮਾਂ ਦੇ ਵਿੱਚ ਅਟੈਕ ਕੀਤਾ। ਇਹਦਾ ਆਉਣ ਦਾ ਮੇਨ ਕਾਰਨ ਕੀ ਹੈ ਬਾਈ?
ਇਹਦਾ ਆਉਣ ਦਾ ਬਾਈ ਜੀ ਮੇਨ ਕਾਰਨ ਜਦੋਂ ਆਪਣਾ ਝੋਨਾ ਗਾਭਾ ਅਵਸਥਾ 'ਚ ਸੀਗਾ, ਉਦੋਂ ਸਿੱਲ ਰਹੀ ਆ, ਮੀਂਹ ਪਏ ਨੇ ਜ਼ਿਆਦੇ ਅਤੇ ਸਪਰੇਆਂ ਵੀ ਅਸੀਂ ਨੇ ਕੀਤੀਆਂ ਨੇ, ਪਰ ਕੰਟਰੋਲ ਘੱਟ ਆ ਜੀ।
ਠੀਕ ਹੈ ਜੀ। ਅੱਛਾ ਜੀ।
ਹਾਂ ਜੀ, ਵੀ ਮੰਨ ਲਓ ਜਿਹੜੀ ਗੋਬ 'ਤੇ ਵੀ ਸਪਰੇਅ ਕੀਤੀ ਹੈ ਜੀ, ਮੌਸਮ ਸਲਾਬਾ ਹੋਣ ਕਰਕੇ ਟੈਂਪਰੇਚਰ ਇਹਦੇ ਅਨੁਕੂਲ ਬਣ ਗਿਆ ਅਤੇ ਪਾਣੀ ਐਂ ਲਾ ਲਓ ਫੁੱਟ ਫੁੱਟ ਉਦੋਂ ਖੜ੍ਹਾ ਰਿਹਾ ਅਤੇ ਕੋਈ ਰਿਜ਼ਲਟ ਘੱਟ ਆਉਂਦੇ ਨੇ ਜੀ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਤੇ ਉਦੋਂ ਜਦੋਂ ਦਵਾਈਆਂ ਕਰਨ ਦਾ ਸਮਾਂ ਸੀ, ਹੈ ਨਾ, ਉਦੋਂ ਝੋਨੇ ਜਿਹੜੇ ਗੋਹ ਹਾਂ, ਝੋਨੇ ਮੰਨ ਲਾ ਮੀਂਹ ਦੇ ਵਿੱਚ ਡੁੱਬੇ ਰਹੇ, ਹੈ ਨਾ।
ਉਹ ਉਦੋਂ ਮੀਂਹ ਵੀ ਪਈ ਗਿਆ, ਮੀਂਹ, ਹਾਂ ਹਾਂ, ਮੀਂਹ ਦੇ ਵਿੱਚ ਵੀ ਆ ਗਿਆ ਜੀ।
24 ਅਗਸਤ ਤੋਂ ਲੈ ਕੇ 15 ਤਰੀਕ ਤੱਕ, ਮਤਲਬ ਵੀ 15 ਦਿਨ ਬਾਰਿਸ਼ ਪੈਂਦੀ ਸੀ।
ਹਾਂ ਹਾਂ,
ਪਹਿਲੀ ਬਾਰਿਸ਼ 24 ਅਗਸਤ ਨੂੰ ਪੈਣ ਲੱਗ ਗਈ ਸੀ, ਹੈ ਨਾ, 15-20 ਦਿਨ ਫੁੱਲ ਬਾਰਿਸ਼ ਪਈ ਹੈ।
ਬਿਲਕੁਲ ਬਿਲਕੁਲ।
ਫਿਰ ਉਦੋਂ ਬਾਅਦ 10-10 ਦਿਨ ਪਾਣੀ ਨਹੀਂ ਸੁੱਕਿਆ ਹੈਗਾ।
ਹਾਂ ਜੀ ਹਾਂ। ਪਾਣੀ ਨਹੀਂ ਸੁੱਕਿਆ ਵੀ ਚਲੋ ਇਹਦਾ ਕੰਟਰੋਲ ਨਹੀਂ ਹੋਇਆ ਇਸ ਵਾਰ, ਅਤੇ ਇਹਦਾ ਆਪਾਂ ਸਪਰੇਅ ਕਰ ਸਕਦੇ ਹਾਂ ਜੀ ਗੋਬਾ ਅਵਸਥਾ ਦੇ ਵਿੱਚ, ਜਾਂ ਕੋਈ ਕੋਈ ਮੁੰਜਰ ਨਿਕਲੀ ਹੋਵੇ ਜਾਂ ਜ਼ਿਆਦਾ ਨਹੀਂ, ਇੱਕ ਦੋ ਜਿਵੇਂ ਮੰਨ ਲਓ 30 ਮੁੰਜਰਾਂ 10% 8% ਜੀਰੀ ਨਿਸਰੀ ਆ, ਉਦੋਂ ਪਹਿਲੀ ਇਹਦਾ ਸਪਰੇਅ ਹੋ ਜੇ। ਇਹਦਾ ਅਸੀਂ ਪਹਿਲਾਂ ਗੋਬ 'ਤੇ ਸਪਰੇਅ ਕਰਦੇ ਹੁੰਦੇ ਸੀਗੇ, ਪਰ ਇਸ ਵਾਰ ਮੌਸਮ ਵੀ ਚਲੋ ਇਹਦੇ ਅਨੁਕੂਲ ਨਹੀਂ, ਇਹਦੇ ਅਨੁਕੂਲ ਰਿਹਾ ਅਤੇ ਇਹਦਾ ਰਿਜ਼ਲਟ ਇਸ ਵਾਰ ਆਇਆ ਨਹੀਂ ਹੈਗਾ ਜੀ ਦਵਾਈ।
ਠੀਕ ਹੈ ਜੀ। ਠੀਕ ਹੈ ਜੀ। ਜੇ ਬਾਈ ਜੀ ਮੰਨ ਲੈ ਜਦੋਂ ਝੋਨਾ ਗੋਹ 'ਚ ਹੁੰਦਾ, ਹੈ ਨਾ, ਜਿਹੜੀਆਂ ਕਿਸਮ ਜ਼ਿਆਦਾ ਆਉਂਦਾ, ਜੇ ਕਹਿੰਦੇ ਵੀ ਪਿੱਛੋਂ ਹਵਾ ਜ਼ਿਆਦਾ ਚੱਲ ਜੇ ਤਾਂ ਕੋਈ ਮਾੜਾ ਮੋਟਾ ਇਹਨੂੰ ਠੱਲ ਪੈ ਜਾਂਦੀ ਹੈ।
ਹੂੰ ਹੂੰ। ਪੱਛੋਂ ਨਮੀ ਘੱਟ ਘਟਾ ਆਉਂਦੀ ਹੈ ਜੀ, ਅਤੇ ਨਮੀ ਘੱਟ ਹੋਣ ਕਾਰਨ ਪਾਣੀ ਖਿੱਚੀ ਜਾਂਦੀ ਆ ਅਤੇ ਸਾਰੀਆਂ ਫਸਲਾਂ ਵਾਸਤੇ ਪੱਛੋਂ ਵਧੀਆ, ਫਲ ਫਰੂਟਾਂ ਵਾਸਤੇ ਵੀ ਵਧੀਆ।
ਠੀਕ। ਠੀਕ ਹੈ ਜੀ।
ਅਤੇ ਜਿਵੇਂ ਆਪਣੇ ਕੱਦੂ ਕਹਿੰਦੇ ਹੁੰਦੇ ਆਪਾਂ, ਜਦੋਂ ਪੂਰਾ ਚੱਲਦਾ ਉਦੋਂ ਫਲ ਨਹੀਂ ਚੱਕਦੇ, ਇਹਦੇ ਨਾਲ ਫਲ ਚੱਕ ਲੈਂਦੇ ਨੇ ਅਤੇ ਇਹ ਨਮੀ ਨੂੰ ਖਿੱਚਦੀ ਹੈ ਜੀ।
ਹਾਂਜੀ ਹਾਂਜੀ। ਅੱਛਾ ਜੀ। ਠੀਕ ਹੈ ਜੀ।
ਹਾਂ ਜੀ ਹਾਂ।
ਅਤੇ ਜਦੋਂ ਬਾਈ ਹੁਣ ਮੰਨ ਲਾ ਕਿਤੇ ਨਾ ਕਿਤੇ ਤੇਜ਼ ਹਵਾ ਚੱਲਦੀ ਹੈ ਨਾ, ਉਦੋਂ ਵੀ ਵਿੱਚ ਕਿਸਮਤ ਇੰਨਾ ਗਾ ਵੀ ਜਦੋਂ ਮਾੜੀ ਮੋਟੀ ਹਵਾ ਚੱਲਦੀ ਹੈ ਨਾ, ਇਹ ਉੜਦੀ ਦਿੰਦੀ ਆ ਹਲਦੀ ਹੈ ਨਾ।
ਹੂੰ ਹੂੰ ਹਾਂ, ਪੀਲੇ ਰੰਗ ਦਾ ਹੋ ਜਾਂਦਾ ਬਈ, ਹਵਾ ਵੀ ਪੀਲੇ ਰੰਗ ਦੀ ਹੋ ਜਾਂਦੀ ਹੈ।
ਅਤੇ ਇਹਦੇ ਨਾਲ ਝਾੜ ਕਿੰਨਾ ਘੱਟ ਸਕਦਾ ਬਾਈ?
ਝਾੜ ਬਈ ਜਿੱਥੇ ਤਾਂ ਆ ਗਿਆ ਹੱਦੋਂ ਵੱਧ ਏ, ਉੱਥੇ ਦੇਖੋ ਜਿਹੜੇ ਦਾਣੇ 'ਤੇ ਇਹ ਪੈ ਗਿਆ ਅਤੇ ਉੱਥੇ ਤਾਂ ਇਹ ਬੇਕਾਰ ਆ, ਮਸ਼ੀਨ ਨਾਲ ਉੜ ਜਾਂਦਾ।
ਠੀਕ ਹੈ ਜੀ।
ਅਤੇ ਇਹ ਪੈਂਦਾ ਤਕੜੀਆਂ ਜੀਰੀਆਂ ਨੂੰ ਆ, ਜਿੱਥੇ ਆਪਾਂ ਥੋੜ੍ਹਾ ਜਿਹਾ ਚਲੋ ਯੂਰੀਆ ਵੀ ਵੱਧ ਪਾ ਦਿੰਦੇ ਹਾਂ। ਪਰ ਪਿਛਲੀ ਵਾਰ ਸਾਡੇ ਐਡਾ ਵੱਡਾ ਮੇਰੇ ਲਵੇ ਤਜਰਬਾ ਨਹੀਂ ਹੈਗਾ, ਸਾਡੇ ਥੋੜ੍ਹਾ ਆਉਂਦਾ ਸੀਗਾ ਅਤੇ ਝਾੜ 'ਤੇ ਕੋਈ ਜ਼ਿਆਦਾ ਅਸਰ ਨਹੀਂ ਪੈਂਦਾ ਸੀਗਾ, ਜਾਂ ਜੇ ਹੱਦੋਂ ਵੱਧ ਹੀ ਆ ਜੇ ਫਿਰ ਤਾਂ ਵੀਰੇ ਦੇਖੋ ਝਾੜ ਘਟੂਗੀ।
ਠੀਕ ਹੈ ਜੀ। ਇੰਨਾ ਜਿਹੜਾ ਇਸ ਵਾਰ ਰੌਲਾ ਪਿਆ ਹਲਦੀ ਰੋਗ ਦਾ ਨਾ ਬਈ, ਇੰਨਾ ਨਾ ਕਿਤੇ ਆਇਆ ਨਾ ਕਿਤੇ ਰੌਲਾ ਪਿਆ।
ਹੂੰ ਹੂੰ ਹੂੰ
ਕਾਫੀ ਬਾਈ ਕੰਪਨੀ ਵਾਲੇ ਵੀ ਕਹੀ ਜਾਂਦੇ ਬਈ ਸਾਡੀ ਦਵਾਈ ਵਰਤ ਲਓ। ਜੇ ਹੁਣ ਬਾਈ ਜਿਹੜੇ ਆਹ ਦਾਣੇ ਮੰਨ ਲਾ ਜਿਹੜੇ ਦਾਣੇ ਨੇ ਪ੍ਰਭਾਵਿਤ ਕਰਦੇ ਹੈ ਨਾ, ਇਹਨਾਂ ਦਾਣਿਆਂ ਨੂੰ ਸੈੱਟ ਕਰਨ ਦੇ ਲਈ ਕੋਈ ਹੁਣ ਤੱਕ ਮੈਨੂੰ ਵੀ 9-10 ਸਾਲ ਹੋ ਗਏ ਪੈਸਟੀਸਾਈਡ ਦੇ ਵਿੱਚ ਕੰਮ ਕਰਦੇ ਨੂੰ, ਅੱਜ ਤੱਕ ਕੋਈ ਇਸ ਤਰ੍ਹਾਂ ਟੈਕਨੀਕਲ ਨਹੀਂ ਆਇਆ ਬਈ ਜਿਹੜਾ ਆਹ ਖਰਾਬ ਦਾਣੇ ਨੂੰ ਸੈੱਟ ਕਰ ਦੇ।
ਹੂੰ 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 ਸੈੱਟ ਕਰ ਕੋਈ ਉਹਨਾਂ ਨਹੀਂ ਕੋਈ ਜਿਹੜਾ ਬਾਈ ਜੀ ਦਾਣਾ, ਨਵਾਂ ਦਾਣਾ, ਕੋਈ ਵੀ ਦਵਾਈ ਆ ਉਹ ਨਵਾਂ ਦਾਣਾ ਕਿਵੇਂ ਬਣਾ ਦੂਗੀ?
ਕੋਈ ਹੈਗੀ ਇਸ ਤਰ੍ਹਾਂ ਦੀ ਤਕਨੀਕ?
ਪਰ ਜਿਵੇਂ ਹੁਣ ਇੰਨਾ ਜ਼ਿਆਦਾ falsesmut ਆਇਆ, ਇਹਦੇ ਨਾਲ ਝਾੜ 'ਤੇ ਇਫੈਕਟ ਤਾਂ ਆਊਗੀ ਆਊਗਾ।
ਠੀਕ ਹੈ। ਠੀਕ ਹੈ ਜੀ।
ਹਾਂ ਜੀ।
ਅਗਲੇ ਸਾਲਾਂ ਵਾਸਤੇ ਬਈ ਜਿੱਥੇ ਜੇ ਆਪਾਂ ਕੋਈ ਵੀ ਮੰਨ ਲਾ ਇਹ ਸੀਡ ਵਗੈਰਾ ਰੱਖਦੇ ਹਾਂ ਝੋਨੇ ਦਾ, ਤਾਂ ਅਗਲੇ ਸਾਲ ਜੇ ਆਪਾਂ ਚੰਗਾ ਟਰੀਟਮੈਂਟ ਕਰਕੇ ਮੰਨ ਲਾ ਝੋਨਾ ਲਾਈਏ, ਜਿਹੜਾ ਜਿਵੇਂ ਇਹ ਹਲਦੀ ਰੋਗ ਆਉਂਦਾ ਜਾਂ ਅੱਗੇ ਜਿਵੇਂ ਕਰਨਾਲ ਬੰਟ ਵੀ ਆ ਜਾਂਦਾ ਜਿਹਦੇ ਵਿੱਚ ਦਾਣੇ 'ਚ ਸਵਾਹ ਜਿਹੀ ਭਰ ਜਾਂਦੀ ਹੈ, ਇਹ ਦੋਨੇ ਚੀਜ਼ਾਂ ਨੂੰ ਠੱਲ ਪਾਉਣੀ ਆ ਤਾਂ ਮੌਸਮ ਅਨੁਕੂਲ ਚਾਹੀਦਾ ਅਤੇ ਆਪਣਾ ਸੀਡ ਟਰੀਟਮੈਂਟ ਵੀ ਬਾਈ ਜ਼ਰੂਰੀ ਹੈ ਨਾ।
ਹੂੰ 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 ਹਾਂ, ਸਵਾਹ ਪੈ ਜਾਂਦੀ ਆ, ਫਟ ਜਾਂਦਾ। ਸੀਡ ਟਰੀਟਮੈਂਟ ਵੀ ਜ਼ਰੂਰੀ ਹੈ। ਜਦੋਂ ਆਪਾਂ ਕਣਕ ਵੱਢਦੇ ਹਾਂ ਉਦੋਂ ਆਹ ਜਦੋਂ ਮੌਸਮ, ਜਦੋਂ ਧੁੱਪ ਲੱਗ ਰਹੀ ਹੁੰਦੀ ਪੂਰੀ, ਉਹਨੂੰ ਜ਼ਮੀਨ ਨੂੰ ਵਾਹ ਕੇ ਛੱਡਣਾ ਚਾਹੀਦਾ ਖੁੱਲ੍ਹਾ, ਤਾਂ ਜੋ ਜਿਹੜੀਆਂ ਉਹ ਆਪਣੇ ਖੇਤ ਚੋਲੀਆਂ ਨੇ ਉਹ ਖਤਮ ਹੋ ਜਾਣ।
ਠੀਕ ਹੈ ਜੀ।
ਹਾਂ
ਅਤੇ ਕਿਸਾਨ ਭਰਾਵੋ ਦੇਖੋ, ਇਸ ਸਾਲ ਹੈ ਨਾ ਕਿਸਾਨੀ ਦੇ ਉੱਪਰ ਪੂਰਾ ਜੇ ਕਹਿ ਦਈਏ ਵੀ ਰੱਬ ਵੀ ਪੂਰਾ ਖੁਸ਼ ਨਹੀਂ ਹੈਗਾ। ਕੁਛ ਕੁ ਏਰੀਆ ਹੜ੍ਹਾਂ ਨੇ ਮਾਰਿਆ ਪਹਿਲਾਂ, ਫਿਰ ਬੋਣਾ ਰੋਗ ਆ ਗਿਆ ਹੈ ਨਾ, ਹੁਣ ਜਿਹੜਾ ਇਹ ਹਲਦੀ ਰੋਗ ਆ ਗਿਆ, ਕਿਉਂਕਿ ਹਾਲੇ ਫਸਲਾਂ ਕੱਟੀਆਂ ਵੀ ਨਹੀਂ ਹੈਗਾ, ਹਾਲੇ ਪਤਾ ਨਹੀਂ ਪਰਮਾਤਮਾ ਨੇ ਕੀ ਕੁਛ ਕਿਸਾਨਾਂ ਦੇ ਉੱਪਰ ਕਹਿਰ ਢਾਉਣਾ। ਪਰ ਇਸ ਸਾਲ ਅਰਦਾਸ ਹੀ ਕਰਦੇ ਹਾਂ ਵੀ ਕਿਸਾਨਾਂ ਦੀਆਂ ਫਸਲਾਂ ਨੇ ਜਿਹੜੀਆਂ ਪਾਣੀ ਦੀ ਮਾਰ ਤੋਂ ਹੇਠਾਂ ਹੈਗੀਆਂ ਨੇ, ਅਤੇ ਉਹਨਾਂ ਫਸਲਾਂ ਨੂੰ ਪੂਰ ਜੇ ਚੜ੍ਹ ਜਾਣ ਤਾਂ ਚੰਗਾ, ਕਿਉਂਕਿ ਖਤਰੇ ਦੀ ਘੰਟੀ ਹਰ ਵਾਰ ਬਈ ਕੜਕਦੀ ਹੈ ਨਾ, ਕਦੇ ਕੋਈ ਬਿਮਾਰੀ ਆ ਗਈ।
ਹਾਂ ਜੀ, ਹਾਂ ਹਾਂ,
ਹੁਣ ਚਲੋ ਇਹ falsesmut ਹਲਦੀ ਰੋਗ ਆ ਗਿਆ, ਕੁਛ ਕੁ ਜ਼ਮੀਨਾਂ ਦੇ ਵਿੱਚ ਬਈ ਕਰਨਾਲ ਬੰਟ ਵੀ ਦਿਖਾਈ ਦੇਈ ਜਾਂਦਾ ਹੈ, ਪੜਾਕਾ ਮਾਰੀ ਜਾਂਦਾ।
ਬਿਲਕੁਲ ਬਿਲਕੁਲ, ਹਾਂ ਹਾਂ ਜੀ ਹਾਂ।
ਠੀਕ ਆ ਬਾਈ, ਸ਼ੁਕਰੀਆ।
ਧੰਨਵਾਦ।